ਹੁਣ ਮਿਲੂਗਾ ਫੈਕਟਰੀ ਰੇਟ ਤੇ ਹਰ ਇੱਕ ਕਲੈਕਸ਼ਨ ਲੇਡੀਜ਼ ਵੇਅਰ ਦਾ। ਜੇ ਤੁਸੀਂ ਲੇਡੀਜ਼ ਵੇਅਰ ਦਾ ਸ਼ਾਪ ਓਪਨ ਕਰਨ ਵਾਸਤੇ ਸੋਚ ਰਹੇ ਹੋ, ਸ਼ੋਰੂਮ ਓਪਨ ਕਰਨਾ ਚਾਹੁੰਦੇ ਹੋ, ਤਾਂ ਲੇਡੀਜ਼ ਵੇਅਰ ਦਾ ਹਰ ਆਰਟੀਕਲ ਤੁਹਾਨੂੰ ਇੱਥੇ ਮਿਲ ਜਾਂਦਾ ਹੈ ਫੈਕਟਰੀ ਪ੍ਰਾਈਸ ਦੇ ਅੰਦਰ। ਰੀਜ਼ਨੇਬਲ ਰੇਟ ਨੇ ਇਹਨਾਂ ਦੇ ਤੇ ਨਾਲੇ ਇਹਨਾਂ ਦੇ ਕੋਲ ਬਹੁਤ ਸਾਰੇ ਕਲੈਕਸ਼ਨਸ ਨੇ। ਤਾਂ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਵਾਂਗੀ ਇਹਨਾਂ ਦੇ ਬਹੁਤ ਪਿਆਰੇ ਪਿਆਰੇ ਕਲੈਕਸ਼ਨ, ਜਿਨ੍ਹਾਂ ਦੇ ਨਾਲ ਤੁਸੀਂ ਵਧੀਆ ਪ੍ਰੋਫਿਟੇਬਲ ਬਿਜ਼ਨਸ ਕਰ ਸਕੋਗੇ। ਜੇ ਤੁਸੀਂ ਕਰਨਾ ਚਾਹੁੰਦੇ ਹੋ ਬਿਜ਼ਨਸ, ਇਸ ਸੀਜ਼ਨ ਦੋ ਹਜ਼ਾਰ ਪੱਚੀ ਦੇ ਵਿੱਚ ਵਧੀਆ ਪੈਸੇ ਕਮਾਉਣਾ ਚਾਹੁੰਦੇ ਹੋ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਲੇਡੀਜ਼ ਵੇਅਰ ਦਾ ਹਰ ਇੱਕ ਕਲੈਕਸ਼ਨਸ ਮਿਲੂਗਾ ਫੈਕਟਰੀ ਰੇਟ ਤੇ ਜੇ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਆਜੋ ਫਿਰ ਦੇਖਦੇ ਹਾਂ ਇਹਨਾਂ ਦੇ ਪਿਆਰੇ ਪਿਆਰੇ ਕਲੈਕਸ਼ਨ। ਸਭ ਤੋਂ ਪਹਿਲਾਂ ਤੁਸੀਂ ਵੇਖ ਰਹੇ ਹੋ ਇੱਥੇ kurti. ਜੀ ਹਾਂ, ਰੈਡੀਮੇਡ ਕੁੜਤੀਆਂ ਦੇ ਕਲੈਕਸ਼ਨ ਇਹਨਾਂ ਕੋਲ ਅਵੇਲੇਬਲ ਨੇ। ਸਟਾਕ ਤੁਸੀਂ ਵੇਖ ਸਕਦੇ ਹੋ ਤੇ ਇਹਨਾਂ ਦੇ ਪ੍ਰਾਈਸਸ ਨੇ ਸਿਰਫ ਉਨਾਸੀ ਰੁਪਏ ਸਟਾਰਟਿੰਗ ਰਹਿੰਦੀ ਹੈ ਇਹਨਾਂ ਕੋਲ ਕੁੜਤੀਆਂ ਦੀ। ਪ੍ਰਾਈਸਸ ਬਹੁਤ ਘੱਟ ਨੇ ਤੇ ਇਸ ਟਾਈਪ ਦੇ ਇਹਨਾਂ ਕੋਲ ਤਿੰਨ ਪੀਸ ਦੇ ਵੀ ਕਾਫੀ ਪਿਆਰੇ ਪਿਆਰੇ ਸੈੱਟ ਮਿਲ ਜਾਂਦੇ ਨੇ। ਨਾਲੇ ਆ ਵੇਖੋ, ਕਲਰ ਆਪਸ਼ਨਸ ਵੀ ਇਹਨਾਂ ਕੋਲ ਅਵੇਲੇਬਲ ਨੇ। ਕਿਸੇ ਨੂੰ ਵਾਈਟ ਕਲਰ ਚਾਹੀਦਾ ਹੋਵੇ ਜਾਂ ਫਿਰ ਡਾਰਕ ਕਲਰ ਚਾਰਟ ਚਾਹੀਦਾ ਹੋਵੇ, ਹਰ ਟਾਈਪ ਦੀ ਵੈਰਾਈਟੀਜ਼ ਨੇ। ਇਹਦੇ ਨਾਲ ਨਾਲ ਅੱਜ ਤੁਹਾਨੂੰ ਹੋਰ ਕੁਝ ਦਿਖਾਉਂਦੇ ਆ। ਇਹ ਆਪਣਾ ਦੂਜਾ ਸੈਕਸ਼ਨ ਇਹਨਾਂ ਦਾ, ਜਿੱਥੇ ਇਹਨਾਂ ਦਾ suit ਦੇ ਕਲੈਕਸ਼ਨਸ ਮਿਲਦੇ ਨੇ। ਆਜੋ ਆਜੋ, ਆ ਵੇਖੋ, ਪੂਰਾ ਕਾਊਂਟਰ ਤੁਸੀਂ ਵੇਖ ਸਕਦੇ ਹੋ ਫੁੱਲ ਹੈ। ਇੱਥੇ ਸੂਟਾਂ ਦੇ ਕਲੈਕਸ਼ਨਸ ਮਿਲ ਜਾਂਦੇ ਨੇ ਕਾਫੀ ਸੋਹਣੇ ਜਿਹੇ, ਜਿਹਦੇ ਵਿੱਚ ਇਹਨਾਂ ਕੋਲ daily wear, fancy, party wear, ਹਰ ਟਾਈਪ ਦੇ ਆਰਟੀਕਲਸ ਅਵੇਲੇਬਲ ਨੇ। ਜਿਵੇਂ ਕਿ ਤੁਸੀਂ ਆਹ ਸੂਟਾਂ ਦੇ ਕਲੈਕਸ਼ਨ ਇੱਥੇ ਵੇਖ ਸਕਦੇ ਹੋ। ਕਸਟਮਰ ਦਾ ਰਸ਼ ਤੁਸੀਂ ਵੇਖ ਸਕਦੇ ਹੋ, ਕਾਫੀ ਸਾਰੇ ਕਸਟਮਰਸ ਇੱਥੇ ਬੈਠੇ ਹੋਏ ਨੇ। ਰੈਗੂਲਰ ਵੇਅਰ ਦੀ ਗੱਲ ਕਰੀਏ ਤਾਂ ਹੁਣ ਕਾਟਨ ਬਹੁਤ ਚੱਲਣ ਵਾਲਾ ਹੈ, ਕਿਉਂਕਿ ਆਉਣ ਵਾਲੀ ਹੈ ਜੀ ਗਰਮੀ, ਤੇ ਇਹਨਾਂ ਦੇ ਸੂਟਾਂ ਦੀ ਰੇਂਜ ਰਹਿੰਦੀ ਹੈ ਜੀ ਸਿਰਫ ਅਠੱਤਰ ਸਟਾਰਟਿੰਗ। ਤਾਂ ਆਜੋ ਫਿਰ ਹੋਰ ਅੱਗੇ ਚੱਲਦੇ ਹਾਂ, ਕਿਉਂਕਿ ਇੱਥੇ ਨਾ ਇੰਨਾ ਸਾਰਾ ਰਸ਼ ਹੈ, ਮੇਰੇ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਕਿ ਆਪਾਂ ਕੋਈ ਕਲੈਕਸ਼ਨ ਉੱਥੇ ਵੇਖ ਪਾਵਾਂਗੇ ਜ਼ਿਆਦਾ। ਆ ਵੇਖੋ, ਇਹਨਾਂ ਕੋਲ ਕ੍ਰੌਪ ਟੌਪ lehenga ਦੇ ਵੀ ਬਹੁਤ ਸੋਹਣੀ ਸੋਹਣੀ ਵੈਰਾਈਟੀਜ਼ ਹੈ। ਆ ਚੱਕੋ ਫਿਰ ਕਲੈਕਸ਼ਨ ਕਲੈਕਸ਼ਨ ਵੇਖਦੇ ਜਾਓ, ਜਿਹੜਾ ਕਲੈਕਸ਼ਨ ਵਧੀਆ ਲੱਗ ਰਿਹਾ ਉਹਦੇ ਨਾਲ ਤੁਸੀਂ ਵਧੀਆ ਬਿਜ਼ਨਸ ਕਰ ਸਕਦੇ ਹੋ, ਜਾਂ ਫਿਰ ਤੁਹਾਨੂੰ ਸਾਰੇ ਕਲੈਕਸ਼ਨਸ ਰੱਖਣੇ ਨੇ ਤਾਂ ਤੁਸੀਂ ਲੇਡੀਜ਼ ਵੇਅਰ ਦੇ ਸਾਰੇ ਆਰਟੀਕਲਸ ਰੱਖ ਕੇ ਇੱਕ ਆਪਣਾ ਪ੍ਰੋਪਰ ਸ਼ੋਰੂਮ ਵੀ ਓਪਨ ਕਰ ਸਕਦੇ ਹੋ। ਆ ਜਾਓ ਦੇਖਦੇ ਹਾਂ ਇਹਨਾਂ ਦੇ ਕੁਝ lehenga ਦੇ ਕਲੈਕਸ਼ਨਸ। ਤਾਂ ਇਹ ਹੈ ਜੀ ਇਹਨਾਂ ਦਾ lehenga ਦਾ ਸੈਕਸ਼ਨ। ਇਹਨਾਂ ਕੋਲ lehenga ਦੇ ਵੀ ਬਹੁਤ ਸਾਰੇ ਵੈਰਾਈਟੀਜ਼ ਨੇ, ਜਿਹਦੇ ਵਿੱਚ ਇਹ ਦਿੰਦੇ ਨੇ ਤੁਹਾਨੂੰ ਬ੍ਰਾਈਡਲ ਤੇ ਨਾਨ ਬ੍ਰਾਈਡਲ lehenga. ਇੱਥੇ ਤੁਸੀਂ ਵੇਖ ਸਕਦੇ ਹੋ ਆਪਣੇ ਕਸਟਮਰਸ ਵੀ ਨੇ ਬਹੁਤ ਪਿਆਰੇ ਪਿਆਰੇ ਜਿਹੜੇ ਕਲੈਕਸ਼ਨਸ ਪਰਚੇਸ ਕਰਨੇ lehenga ਦੇ। ਇਹਨਾਂ ਦੇ lehenga ਦੀ ਸਟਾਰਟਿੰਗ ਰਹਿੰਦੀ ਹੈ ਸਿਰਫ ਛੇ ਸੌ ਅੱਸੀ ਰੁਪਏ ਸਾਈਡਰ ਦੀ। ਜੇ ਬ੍ਰਾਈਡਲ ਦੀ ਗੱਲ ਕਰੀਏ ਤਾਂ ਸਿਰਫ ਬਾਰਾਂ ਸੌ ਰੁਪਏ ਸਟਾਰਟਿੰਗ ਰਹਿੰਦੀ ਹੈ। ਆਜੋ ਫਿਰ ਅੱਗੇ ਚੱਲ ਕੇ ਤੁਹਾਨੂੰ ਹੋਰ ਕੁਝ ਕਲੈਕਸ਼ਨ ਦਿਖਾਉਂਦੇ ਆ, ਆਜੋ। ਤੇ lehenga ਤੋਂ ਇਲਾਵਾ ਇਹਨਾਂ ਕੋਲ ਮਿਲ ਜਾਂਦੇ ਨੇ ਕਾਫੀ ਸੋਹਣੇ ਜਿਹੇ ਦੁਪੱਟਿਆਂ ਦੇ ਕਲੈਕਸ਼ਨਸ ਵੀ। ਆ ਵੇਖੋ, ਚੁੰਨੀਆਂ ਦੇ ਵਿੱਚ ਇਹਨਾਂ ਕੋਲ ਬਹੁਤ ਸਾਰੀ ਵੈਰਾਈਟੀਜ਼ ਨੇ, ਕਾਟਨ ਦੀ, ਨਾਜ਼ਮੀਨ ਦੀ, ਸ਼ਿਫੋਨ, ਚਿਨੌਨ, ਸਿਲਕ ਦੀ ਵੈਰਾਈਟੀਜ਼। ਨਾਲੇ ਜੇ ਤੁਹਾਨੂੰ ਚਾਹੀਦਾ ਹੋਵੇ ਕੁਝ ਹੈਵੀ ਕਲੈਕਸ਼ਨ ਨੈਟ ਦਾ ਤਾਂ ਉਹ ਵੀ ਇਹਨਾਂ ਕੋਲ ਮਿਲ ਜਾਂਦਾ ਹੈ। ਤੁਸੀਂ ਆ ਵੇਖੋ, ਇਹ ਜਾਰਜਟ ਬੇਸ ਤੇ ਆਉਣ ਵਾਲਾ ਹੈ। ਇਹ ਸਾਰੇ ਕਾਟਨ ਦੇ ਨੇ ਜਿਹੜੇ ਕਿ ਰੈਗੂਲਰ ਯੂਜ਼ ਆਣਗੇ। ਇਹ ਸਟਾਲ ਪੈਟਰਨ ਵੀ ਨੇ ਇਹਨਾਂ ਕੋਲ। ਪਲੇਨ ਚਾਹੀਦਾ ਪਲੇਨ ਮਿਲ ਜੂਗਾ, ਟਾਈ ਡਾਈ ਚਾਹੀਦਾ ਟਾਈ ਡਾਈ, ਬਾਂਦਨੀ ਚਾਹੀਦਾ ਹੈ ਬਾਂਦਨੀ ਵੀ ਇਹਨਾਂ ਕੋਲ ਹੈਗਾ। ਮਤਲਬ ਵੈਰਾਈਟੀਜ਼ ਬਹੁਤ ਸਾਰੀਆਂ ਨੇ। ਜੇ ਵੈਡਿੰਗ ਵਾਲੇ ਦੁਪੱਟੇ ਚਾਹੀਦੇ ਨਾ, ਉਹ ਵੀ ਤੁਸੀਂ ਵੇਖ ਸਕਦੇ ਹੋ, ਜਿਹੜੇ ਆਪਾਂ ਲੈਣੇ ਨਾ ਡਬਲ ਦੁਪੱਟੇ lehenga ਤੇ, ਉਸ ਟਾਈਪ ਦੇ ਆਰਟੀਕਲਸ ਵੀ ਇਹਨਾਂ ਕੋਲ ਅਵੇਲੇਬਲ ਨੇ। ਸਟਾਲ ਵੀ ਇਹਨਾਂ ਕੋਲ ਮਿਲ ਜਾਂਦੇ ਨੇ, ਜਿਵੇਂ ਗਰਲਸ ਕਾਫੀ ਜ਼ਿਆਦਾ ਯੂਜ਼ ਕਰਦੀਆਂ ਨੇ ਇਸ ਟਾਈਪ ਦੇ ਕਲੈਕਸ਼ਨ। ਆ ਵੇਖੋ, ਇਹ ਪੂਰਾ ਸਟਾਲ ਦਾ ਸੈੱਟ ਆਊਗਾ। ਮਤਲਬ ਲੇਡੀਜ਼ ਵੇਅਰ ਦਾ ਹਰ ਇੱਕ ਆਰਟੀਕਲ ਇਹਨਾਂ ਕੋਲ ਹੈ। ਸਾਈਡ ਵਿੱਚ ਤੁਸੀਂ ਵੇਖ ਸਕਦੇ ਹੋ ਇੱਥੇ ਬਾਟਮ ਵੇਅਰਸ ਦੇ ਆਰਟੀਕਲ ਆਣਗੇ।
ਯਾਨੀ ਕਿ ਲੈਗਿੰਗਸ, ਜੈਗਿੰਗਸ ਤੇ ਪਲਾਜ਼ੋ ਪੈਂਟ ਦੇ ਕਲੈਕਸ਼ਨਸ ਜਿਹੜੇ ਕਿ ਤਰਸਠ ਰੁਪਏ ਦੇ ਨਾਲ ਸ਼ੁਰੂ ਹੁੰਦੇ ਨੇ। ਜੇ ਗੱਲ ਕਰੀਏ ਚੁੰਨੀਆਂ ਦੀ ਤਾਂ ਕਾਟਨ ਬੱਤੀ ਤੋਂ ਸਟਾਰਟ ਹੋ ਜਾਂਦਾ ਹੈ ਤੇ ਨਾਰਮਲ ਆਪਣਾ ਨਾਜ਼ਮੀਨ ਦੇ ਕਲੈਕਸ਼ਨ ਜਾਂ ਫਿਰ ਦੁਪੱਟੇ ਦੇ ਆਰਟੀਕਲ ਸ਼ੁਰੂ ਹੋ ਜਾਂਦੇ ਨੇ ਸਿਰਫ ਤੇਈ ਰੁਪਏ ਦੀ ਰੇਂਜ ਦੇ ਨਾਲ। ਤੁਸੀਂ ਸੋਚੋ, ਇੰਨੇ ਸਸਤੇ ਕਲੈਕਸ਼ਨ ਸੇ ਦੇ ਰਹੇ ਨੇ, ਤਾਂ ਮੇਰੇ ਹਿਸਾਬ ਨਾਲ ਹੁਣ ਤੁਸੀਂ ਆਪਣਾ ਸ਼ਾਪ ਓਪਨ ਕਰ ਸਕਦੇ ਹੋ, ਆਪਣਾ ਲੇਡੀਜ਼ ਗਾਰਮੈਂਟ ਦਾ ਸ਼ੋਰੂਮ ਓਪਨ ਕਰ ਸਕਦੇ ਹੋ, ਲੇਡੀਜ਼ ਵੇਅਰ ਦੇ ਸਾਰੇ ਕਲੈਕਸ਼ਨਸ ਰੱਖ ਸਕਦੇ ਹੋ, ਕਿਉਂਕਿ ਇਹਨਾਂ ਦੇ ਕੁਆਲਿਟੀ ਬਹੁਤ ਜ਼ਿਆਦਾ ਪ੍ਰੀਮੀਅਮ ਹੈ, ਰੇਂਜ ਬਹੁਤ ਵਧੀਆ ਹੈ, ਵੈਰਾਈਟੀਜ਼ ਇਹਨਾਂ ਕੋਲ ਬਹੁਤ ਜ਼ਿਆਦਾ ਹੈ ਕਿ ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ। ਇਹਨਾਂ ਦੀ ਵੈਰਾਈਟੀਜ਼ ਨਹੀਂ ਮੁੱਕਦੀਆਂ, ਇੰਨੇ ਸਾਰੇ ਕਲੈਕਸ਼ਨਸ ਇਹਨਾਂ ਕੋਲ ਅਵੇਲੇਬਲ ਨੇ। ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਇਹਨਾਂ ਦੇ ਸ਼ਾਪ ਤੇ, ਇਹਨਾਂ ਦੇ ਸ਼ੋਰੂਮ ਤੇ, ਇਹਨਾਂ ਦੇ ਮਾਰਕੀਟ ਦੇ ਵਿੱਚ, ਤਾਂ ਤੁਸੀਂ ਵੇਖੋਗੇ ਇਹਨਾਂ ਦੇ ਬਾਕੀ ਸਾਰੀ ਵੈਰਾਈਟੀਜ਼ ਜਿਹੜੀ ਹਾਲੇ ਆਪਾਂ ਵੀਡੀਓ 'ਚ ਕਵਰ ਨਹੀਂ ਕੀਤੀ ਹੈ, ਕਿਉਂਕਿ ਇਹ ਤਾਂ ਲਿਮਿਟਿਡ ਕਲੈਕਸ਼ਨਸ ਮੈਂ ਦਿਖਾਏ। ਇਹਨਾਂ ਕੋਲ ਸਾੜੀਆਂ ਦੇ ਵੀ ਬਹੁਤ ਸਾਰੇ ਵੈਰਾਈਟੀਜ਼ ਨੇ, ਗਾਊਨਸ ਵੀ ਨੇ, ਕ੍ਰੌਪ ਟੌਪ lehenga ਵੀ ਨੇ, ਸ਼ਰਾਰਾ ਗਰਾਰ ਦੇ ਪੈਟਰਨਸ ਵੀ ਨੇ, ਮਤਲਬ ਹਰ ਇੱਕ ਪੈਟਰਨਸ ਹੈ, ਹਰ ਇੱਕ ਡਿਜ਼ਾਈਨਸ ਹੈ ਇਹਨਾਂ ਕੋਲ। ਤਾਂ ਪਹੁੰਚੋ ਤੁਸੀਂ ਅਜਮੇਰਾ ਫੈਸ਼ਨ Surat, ਜਿਹੜਾ ਕਿ ਹੈ Surana ਇੱਕ ਸੌ ਇੱਕ ਦੇ ਗਰਾਊਂਡ ਫਲੋਰ ਤੇ। ਐਡਰੈਸ ਹੈਗਾ ਜੀ ਇਹਨਾਂ ਦਾ Sahara Darwaja, Ring Road, Surat ਦੇ ਵਿੱਚ। ਆ ਜਿਓ, ਭੁੱਲਿਓ ਨਾ। ਤੇ ਹਾਂ, ਵਿਜ਼ਿਟ ਕਰਨ ਵਾਸਤੇ ਪਿਕ ਐਂਡ ਡ੍ਰੌਪ the facility ਮਿਲ ਜੂਗੀ, ਟੈਨਸ਼ਨ ਨਾ ਲਿਓ। ਇੱਥੇ ਦੋ ਰੇਲਵੇ ਸਟੇਸ਼ਨ ਹੈ, ਉਧਨਾ ਤੇ Surat, ਦੋਨੋਂ ਤੋਂ ਹੀ ਤੁਹਾਨੂੰ ਮਿਲ ਜਾਂਦੀ ਹੈ ਪਿਕ ਐਂਡ ਡ੍ਰੌਪ the facility. ਘਰ ਬੈਠੇ ਆਨਲਾਈਨ ਮੰਗਾਉਣਾ ਚਾਹੁੰਦੇ ਹੋ, ਨੰਬਰ ਦਿੱਤਾ ਗਿਆ ਹੈ ਸਕਰੀਨ ਤੇ, ਕਾਲ ਕਰਕੇ ਤੁਸੀਂ ਘਰੇ ਬੈਠੇ ਵੀ ਆਰਡਰ ਪਲੇਸ ਕਰ ਸਕਦੇ ਹੋ। ਚਲੋ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧਿਆਨ ਰੱਖਿਓ ਆਪਣਾ। ਵੀਡੀਓ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰ ਲਿਓ। ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਧੰਨਵਾਦ।